ਅੰਕਲ ਜੀ, ਦੀਦੀ ਕਿੱਥੇ ਗਏ?
ਰਸੋਈ ਚ ਆ।
ਅੱਛਾ।
ਆਇਆ, ਅੰਦਰ ਆਇਆ। ਕੀ ਗੱਲ, ਬੜਾ ਸਾਹ ਸਹੀ ਹੈ, ਹੈਂ?
ਪਹਿਲਾਂ ਪਾਣੀ ਦਿਓ ਦੀਦੀ, ਪਾਣੀ ਦਿਓ।
ਪਾਣੀ ਵੀ ਮੁੰਡੇ ਨੂੰ।
ਤੁਹਾਨੂੰ ਇੱਕ ਚੀਜ਼ ਵਿਖਾਵਾਂ?
ਕੀ ਹੈ? ਇਹ ਕਿੱਥੋਂ ਲਿਆ?
ਰਸਤੇ 'ਚ ਲੱਭਾ।
ਚਲੋ, ਕੀ ਹੋਇਆ ਤੈਨੂੰ? ਤੂੰ ਬੜਾ ਭੱਜਾ ਭੱਜਾ ਆਇਆ।
ਨਵਾਂ ਫੋਨ।
ਨਵਾਂ ਲਿਆ ਈ? ਪਾਸਵਰਡ ਕੀ ਇਹਦਾ?
ਪਤਾ ਨਹੀਂ।
ਫੋਨ ਨਵਾਂ ਲਿਆ ਤੇ ਤੈਨੂੰ ਪਾਸਵਰਡ ਹੀ ਨਹੀਂ ਪਤਾ ਹੈਗਾ?
ਰਸਤੇ 'ਚ ਲੱਭਾ।
ਕਿੱਥੋਂ ਲੱਭਾ?
ਮੋੜ ਤੋਂ ਡਿੱਗਾ ਸੀਗਾ ਕਿਸੇ ਦਾ।
ਤੇ ਚੁੱਕ ਲੈ ਕੇ ਆਇਆ? ਤੂੰ ਉਹ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫੋਨ ਕਿਹਦਾ?
ਛੱਡੋ, ਖਾਵਾਂ ਪੀਵਾਂਗੇ, ਆਪਣਾ ਆ, ਲੱਭਾ ਆ।
ਫੋਨ ਵੇਚ ਕੇ ਖਾਏਗਾ?
ਖਾ ਲਾਂਗੇ, ਫਿਰ ਕੀ ਹੋਇਆ।
ਫੋਨ ਨਹੀਂ ਆਇਆ ਤੇ ਕੋਈ ਜਿਹਦਾ ਵੀ ਫੋਨ ਹੈਗਾ?
ਆਏ ਹੀ ਦੋ ਦਿਨ ਕੱਟ ਤੇ।
ਤੇ ਤੂੰ ਚੁੱਕ ਕੇ ਵਾਪਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਤੁਹਾਡੇ ਦੋ ਫੋਨ ਗਵਾਚੇ ਪਿਛਲੇ ਹਫਤੇ, ਮੇਰਾ ਪਿਛਲੇ ਮਹੀਨੇ ਗਵਾਚਾ, ਸਾਨੂੰ ਦਿੱਤਾ ਗਿਆ ਨਾ ਵਾਪਸ?
ਪਰ ਜੇ ਅਸੀਂ ਵੀ ਉਹਨਾਂ ਵਰਗੇ ਬਣ ਗਏ, ਫਿਰ ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਰਹਿ ਜਾਊਗਾ?
ਲੋਕੀ ਵੀ ਤੇ ਖਾਈ ਜਾਣ ਡੇ ਆ, ਕੀ ਫਰਕ ਪੈਂਦਾ ਆ?
ਪਰ ਆਪਾਂ ਲੋਕਾਂ ਵਰਗੇ ਥੋੜੀ ਬਣਨਾ ਆ। ਜੇ ਸਾਡੇ ਫੋਨ ਗਏ ਆ, ਸਾਡਾ ਨੁਕਸਾਨ ਹੋਇਆ, ਇਹਦਾ ਮਤਲਬ ਆਹ ਥੋੜੀ ਕਿ ਅਸੀਂ ਕਿਸੇ ਦਾ ਵੀ ਨੁਕਸਾਨ ਕਰੀਏ। ਜੇ ਸਾਡੇ ਹੱਥ ਲੱਗ ਗਿਆ, ਦੇਖ, ਦੁਨੀਆ 'ਚ ਸਾਰੇ ਚੰਗੇ ਇਨਸਾਨ ਨਹੀਂ ਹੁੰਦੇ, ਤੇ ਕੀ ਪਤਾ ਸਾਡੇ ਚੰਗੇ ਬਣਨ ਨਾਲ ਕਿਸੇ ਦੀ ਤਲਾਸ਼ ਖਤਮ ਹੋ ਜਾਵੇ।
ਤੇ ਜਿੰਨਾ ਚਿਰ ਆਪਾਂ ਚੰਗੇ ਬਣੇ ਰਹੇ ਉਹਨਾਂ ਉਦੋਂ ਉਦੋਂ ਕਿਹੜਾ ਸਾਡੇ ਨਾਲ ਕੁਝ ਵਧੀਆ ਆ?
ਵਧੀਆ ਕਰਨ ਵਾਲੇ ਤੇ ਮਹਾਰਾਜ ਹੈਗੇ ਆ ਨਾ।
ਕੀ ਪਤਾ ਸਾਡਾ ਜਿਹੜਾ ਫੋਨ ਗਵਾਚਾ, ਮਾਰੇ ਨੇ ਸਾਨੂੰ ਉਹੀ ਵਾਪਸ ਕਰਤਾ ਆ।
ਪਰ ਇਹ ਸਾਡਾ ਫੋਨ ਆ, ਇਹਦੇ ਤੇ ਕਿਸੇ ਦੇ ਪੈਸੇ ਲੱਗੇ ਨਾ, ਕਿਸੇ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ ਮਿਹਨਤ ਕਰਕੇ ਆ ਫੋਨ ਲਿਆ ਹੋਣਾ। ਹੁਣ ਜੇ ਅਸੀਂ ਉਹਦੀ ਉਹ ਮਿਹਨਤ ਦੀ ਕਮਾਈ ਅਸੀਂ ਨੂੰ ਵੇਚ ਕੇ ਕਿੰਨਾ ਕੁ ਅੱਜ ਕੱਲ੍ਹ ਦੋ ਤਿੰਨ ਜਾਂ ਪੰਜ ਹਜ਼ਾਰ ਤੱਕ ਪੈਸੇ ਆ ਜਾਣਗੇ, ਤੇ ਜਦੋਂ ਕੀ ਪਤਾ ਉਹ ਪੰਜ ਹਜ਼ਾਰ ਸਾਡੇ ਦਵਾਈਆਂ ਤੇ ਲੱਗਣ ਬਾਅਦ ਵਿੱਚ।
ਪਰ ਸਾਡਾ ਵੀ ਤੇ ਗਿਆ ਸੀਗਾ।
ਸਾਡਾ ਗਿਆ ਕੋਈ ਗੱਲ ਨਹੀਂ, ਜੇ ਸਾਡੇ ਨਾਲ ਮਾੜਾ ਹੁੰਦਾ ਪਿਆ ਜਾਂ ਕੋਈ ਕਰਦਾ ਪਿਆ, ਹੋਣ ਦੋ, ਮਹਾਰਾਜ ਹੈਗੇ ਨੇ, ਉਹ ਆਪੇ ਉਸ ਚੀਜ਼ ਦਾ ਭੁਗਤਾਨ ਕਰਨਗੇ। ਕੀ ਪਤਾ ਉਹਦੇ ਕਿੰਨੇ ਡਾਕੂਮੈਂਟ, ਕਿੰਨਾ ਡਾਟਾ, ਕਿੰਨੀਆਂ ਪਰਸਨਲ ਫੋਟੋਜ਼, ਕਿੰਨਾ ਕੁਝ ਇਸ ਫੋਨ ਦੇ ਵਿੱਚ ਹੋਏਗਾ। ਇੰਨੇ ਕੁ ਦੋ ਤਿੰਨ ਹਜ਼ਾਰ ਪਿੱਛੇ ਅਸੀਂ ਅੱਜ ਖਾ ਪੀ ਕੇ ਐਸ਼ ਤੇ ਕਰ ਲਵਾਂਗੇ, ਪਰ ਜਿਹੜਾ ਬਾਅਦ 'ਚ ਦੁੱਗਣਾ ਸਾਡਾ ਨਿਕਲਣਾ, ਉਹਦਾ ਆਪਾਂ ਕੀ ਕਰਾਂਗੇ? ਪਤਾ ਨਾ ਕਰਮ ਇੱਥੇ ਭੋਗਣੇ ਪੈਂਦੇ ਆ। ਹੁਣ ਏਦਾਂ ਕਰ ਕਿ ਜਦੋਂ ਇਹ ਤੇ ਫੋਨ ਆਏਗਾ ਨਾ, ਫੋਨ ਚੁੱਕ ਕੇ ਤੇ ਉਹਨਾਂ ਨੂੰ ਜੋ ਵੀ ਜਗ੍ਹਾ ਤੇ ਉਹ ਤੈਨੂੰ ਕਹਿਣਾ ਹੀ ਹੈ, ਤੂੰ ਉਹਨਾਂ ਨੂੰ ਜਗ੍ਹਾ ਦੱਸ ਦੀ ਤੇ ਉਹਨਾਂ ਨੂੰ ਕਹੋ ਕਿ ਆ ਕੇ ਆਪਣਾ ਫੋਨ ਲੈ ਲੈ। ਠੀਕ ਆ? ਤੂੰ ਖਾਣਾ ਪੀਣਾ ਤੈਨੂੰ ਮੈਂ ਖਵਾ ਦੂੰਗੀ, ਖਵਾ ਦੂੰਗੀ, ਪਰ ਇਹ ਕੰਮ ਨਹੀਂ ਅੱਗੇ ਤੋਂ ਕਰਨਾ, ਠੀਕ ਆ?
ਪੱਕਾ? ਠੀਕ ਆ। ਠੀਕ ਆ।
ਜੇ ਤੈਨੂੰ ਪਤਾ ਹੈ ਕਿ ਉਹਨਾਂ ਦਾ ਫੋਨ ਡਿੱਗਿਆ, ਤੈਨੂੰ ਉੱਥੇ ਆਵਾਜ਼ ਮਾਰ ਕੇ ਫੋਨ ਫੜਾ ਦੇਣਾ ਚਾਹੀਦਾ ਸੀ। ਤੈਨੂੰ ਪਤਾ ਸੀ ਨਾ ਕਿ ਉਹਨਾਂ ਦਾ ਫੋਨ ਡਿੱਗਿਆ?
ਨਹੀਂ, ਮੈਂ ਹੁਣ ਫੜਾ ਦੂੰਗਾ, ਪਰ ਮੈਨੂੰ ਪੀਜ਼ਾ ਖਵਾਉਣਾ ਜੇ।
ਪੀਜ਼ਾ ਤੈਨੂੰ ਖਵਾ ਦੂੰਗੀ ਮੈਂ, ਪਰ ਅੱਗੇ ਤੋਂ ਇਹ ਕੰਮ ਨਹੀਂ ਕਰਨੇ, ਠੀਕ ਆ?
ਠੀਕ ਆ।
ਹਮ, ਕਿਉਂਕਿ ਦੇਖ ਅਗਲੇ ਨੇ ਪਤਾ ਨਹੀਂ ਕਿਹੜੀ ਮਿਹਨਤ ਨਾਲ ਤੇ ਕਿਹੜੇ ਇਮੋਸ਼ਨ ਜੁੜੇ ਹੋਣੇ ਉਹਨਾਂ ਦੀ ਉਸ ਚੀਜ਼ ਦੇ ਨਾਲ। ਤੂੰ ਜਦੋਂ ਵਾਪਸ ਕਰਨ ਜਾਏਂਗਾ ਨਾ ਫੋਨ, ਉਹਨਾਂ ਦੇ ਮੂੰਹ ਤੇ ਖੁਸ਼ੀ ਵੇਖੀ ਕਿ ਅਗਲੇ ਬੰਦੇ ਦੀ ਜਦੋਂ ਗਵਾਚੀ ਚੀਜ਼ ਲੱਭ ਜਾਂਦੀ ਤੇ ਉਹਨੂੰ ਕਿੰਨੀ ਖੁਸ਼ੀ ਹੁੰਦੀ ਆ। ਜਦੋਂ ਅਗਲੇ ਨੂੰ ਅਸੀਂ ਖੁਸ਼ੀ ਦੇਵਾਂਗੇ, ਹੁਣ ਦੇਖ ਉਹ ਖੁਸ਼ੀ ਵੱਡੀ ਕਿ ਸਾਡਾ ਦਿੱਤਾ ਦੁੱਖ ਵੱਡਾ? ਜਦੋਂ ਤੂੰ ਉਹਨਾਂ ਦੇ ਮੂੰਹ ਦੇ ਉੱਤੇ ਸਮਾਈਲ ਵੇਖੇਂਗਾ, ਤੇਰੇ ਮੂੰਹ ਤੇ ਆਪਣੇ ਆਪ ਆ ਜਾਣੀ ਆ, ਕਿਉਂਕਿ ਤੂੰ ਖੁਸ਼ੀ ਦੇਵੇਂਗਾ ਨਾ ਉਹਨਾਂ ਨੂੰ। ਖੁਸ਼ੀਆਂ ਵੰਡੀ ਦੀਆਂ ਹੁੰਦੇ, ਦੁੱਖ ਨਹੀਂ ਵੰਡੀ ਦੇ ਹੁੰਦੇ।
ਠੀਕ ਆ।
ਆ ਫੇਰ ਆ ਗਿਆ ਫੋਨ। ਮੇਰੀ ਗੱਲ ਸੁਣ, ਆ ਫੋਨ ਚੁੱਕ ਕੇ ਹੁਣ ਤੇ ਉਹਨਾਂ ਨਾਲ ਗੱਲ ਕਰ, ਉਹਨਾਂ ਨੂੰ ਪੁੱਛ ਕਿ ਕਿੱਥੇ ਆ ਕੇ ਤੁਹਾਨੂੰ ਫੋਨ ਦੇਣਾ ਤੇ ਫੋਨ ਮੈਂ ਫੜਿਆ ਤੁਹਾਡਾ।
ਹੈਲੋ, ਹਾਂਜੀ ਹਾਂਜੀ ਭਾਅ ਜੀ, ਮੈਨੂੰ ਮੈਂ ਲੱਭ ਗਿਆ ਸੀਗਾ, ਮੈਂ ਚੁੱਕ ਲਿਆ ਸੀਗਾ। ਅਤੇ ਤੁਸੀਂ ਕਿੱਥੇ ਫੜੋਗੇ ਮੇਰੇ ਕੋਲੋਂ? ਮੈਨੂੰ ਦਸ ਕੁ ਮਿੰਟ ਲੱਗਣੇ ਆਉਂਦਿਆਂ, ਤੁਸੀਂ ਦਸ ਕੁ ਮਿੰਟ ਤੱਕ ਆ ਜਾਓ, ਮੈਂ ਤੁਹਾਨੂੰ ਫੜਾ ਜਾਂਦਾ ਫੋਨ।
ਤੂੰ ਇੱਦਾਂ ਕਰ, ਤੂੰ ਨਾ ਨਾਲ ਚਲੇ ਜਾ ਇਹਦੇ ਤੇ ਜਾ ਕੇ ਨਾ ਇਹਨਾਂ ਦਾ ਫੋਨ ਦੇ ਕੇ ਉਹਨਾਂ ਘਰ ਜਾ ਕੇ। ਜਿੱਥੇ ਬੰਦਾ ਕਹਿੰਦਾ ਤੁਹਾਨੂੰ ਫੋਨ ਦੇ ਕੇ, ਤੂੰ ਵੱਡੀ ਹੈ, ਠੀਕ ਹੈ। ਚਲੋ ਸਮਝ ਗਿਆ ਨਾ ਕਿ ਕਿਸੇ ਦੀ ਗੁਆਚੀ ਚੀਜ਼ ਰੱਖਣੀ ਆਪਣੇ ਕੋਲ ਚੰਗੀ ਗੱਲ ਨਹੀਂ, ਠੀਕ ਹੈ। ਤੂੰ ਜਾ ਕੇ ਦੇ ਕੇ ਆ ਜਾ ਕੇ, ਠੀਕ ਹੈ।
ਚਲੋ ਫਿਰ ਆਪਾਂ ਇਦਾਂ ਕਰਦੇ ਆਂ, ਆਪਾਂ ਦੋਨੋਂ ਹੋ ਕੇ ਆਣੇ, ਕਿਉਂਕਿ ਇਹਨੇ ਦਸ ਮਿੰਟ ਦਾ ਕਿਹਾ ਵਾ ਤੇ ਦਸ ਮਿੰਟ ਤੱਕ ਆਪਾਂ ਪਹੁੰਚ ਜਾਣਾ ਉੱਥੇ। ਆਪਾਂ ਚੱਲੀਏ ਹੁਣ। ਲਿਆ ਚਾਬੀ ਦੇ।
ਗੁਰਬਾਣੀ ਦਾ ਫੁਰਮਾਨ ਹੈ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਅਸੀਂ ਬੀਜਾਂਗੇ, ਉਹੋ ਜਿਹਾ ਹੀ ਵੱਢਾਂਗੇ। ਇਸ ਲਈ ਚੰਗੇ ਕੰਮ ਕਰੋ, ਮਾੜੇ ਤਿਆਗੋ, ਖੁਸ਼ੀਆਂ ਵੰਡੋ, ਗਮ ਤਿਆਗੋ, ਕਿਉਂ ਖੁਸ਼ੀਆਂ ਬੀਜ ਜਵਾਨਾ, ਹਾਸੇ ਉੱਗਣਗੇ।